ਸਤਿ ਸ਼੍ਰੀ ਅਕਾਲ, PB-32 Nawanshahr ਦੇਖ ਰਹੇ ਹੋ ਸਾਥੀਓ। ਤਸਵੀਰਾਂ ਤੁਹਾਨੂੰ ਔੜ ਇਲਾਕੇ ਤੋਂ ਦਿਖਾ ਰਹੇ ਹਾਂ, ਜਿੱਥੇ ਐਸਐਸਪੀ ਡਾਕਟਰ ਮਹਿਤਾਬ ਸਿੰਘ ਉਹਨਾਂ ਦੀ ਦਿਸ਼ਾ ਨਿਰਦੇਸ਼ਾਂ ਹੇਠ ਅਤੇ ਡੀਐਸਪੀ ਮੈਡਮ ਮਾਧਵੀ ਸ਼ਰਮਾ ਦੀ ਮੌਜੂਦਗੀ ਵਿੱਚ ਪੁਲਿਸ ਫੋਰਸ ਅਤੇ ਬੀਐਸਐਫ ਫੋਰਸ ਨੇ ਕਦਮ ਤਾਲ ਕੀਤਾ, ਫਲੈਗ ਮਾਰਚ ਕੱਢਿਆ ਗਿਆ। ਦੱਸ ਦਈਏ, ਪੁਲਿਸ ਦਾ ਕਹਿਣਾ ਹੈ ਕਿ ਲੋਕ ਸਭਾ ਇਲੈਕਸ਼ਨ ਨੇੜੇ ਆ ਰਹੇ ਹਨ ਅਤੇ ਫ੍ਰੀ ਐਂਡ ਫੇਅਰ ਇਲੈਕਸ਼ਨ ਹੋਣ, ਜਿਸ ਕਰਕੇ ਪੁਲਿਸ ਵੱਲੋਂ ਮੁਸਤੈਦੀ ਵਧਾ ਦਿੱਤੀ ਗਈ ਹੈ। ਪੁਲਿਸ ਦੀ ਹਰ ਥਾਂ ਤੇ ਮੌਜੂਦਗੀ ਹੈ ਅਤੇ ਜੇਕਰ ਕਿਸੇ ਆਮ ਵਿਅਕਤੀ ਨੂੰ ਕੋਈ ਦਿੱਕਤ ਆਉਂਦੀ ਹੈ ਤਾਂ ਪੁਲਿਸ ਨਾਲ ਰਾਬਤਾ ਕਰ ਸਕਦਾ ਹੈ। ਪੁਲਿਸ ਨੇ 112 ਨੰਬਰ ਦਾ ਵੀ ਜ਼ਿਕਰ ਕੀਤਾ, ਜੇਕਰ ਤੁਸੀਂ ਉੱਤੇ ਕਾਲ ਕਰਦੇ ਹੋ ਤਾਂ ਤੁਹਾਨੂੰ ਇਮੀਡੀਏਟਲੀ ਰਿਸਪਾਂਸ ਮਿਲੇਗਾ। ਤਸਵੀਰਾਂ ਤੁਹਾਨੂੰ ਔੜ ਇਲਾਕੇ ਤੋਂ ਦਿਖਾ ਰਹੇ ਹਾਂ, ਜਿੱਥੇ ਪੁਲਿਸ ਬੀਐਸਐਫ ਦੀ ਫੋਰਸ ਕਦਮ ਤਾਲ ਕਰਦੀ ਹੋਈ ਨਜ਼ਰ ਆਈ।
ਹੁਣ ਜਿਸ ਤਰ੍ਹਾਂ ਕਿ ਤੁਹਾਨੂੰ ਸਾਰਿਆਂ ਨੂੰ ਪਤਾ ਹੈ, ਇਲੈਕਸ਼ਨ ਬਹੁਤ ਨਜ਼ਦੀਕ ਆ ਚੁੱਕੇ ਹੈ। ਅੱਜ 26 ਤਰੀਕ ਹੋ ਚੁੱਕੀ ਹੈ ਤੇ ਪਹਿਲੀ ਤਰੀਕ ਨੂੰ ਆਪਣੇ ਪੰਜਾਬ ਦੇ ਵਿੱਚ ਲੋਕ ਸਭਾ ਅਸੈਂਬਲੀ ਦੇ ਇਲੈਕਸ਼ਨ ਹੋਣ ਜਾ ਰਹੇ ਹੈ। ਇਸ ਦੇ ਤਹਿਤ ਪੂਰੇ ਪੰਜਾਬ ਵਿੱਚ ਤੇ ਪੂਰੇ ਸ਼ਹੀਦ ਭਗਤ ਸਿੰਘ ਨਗਰ ਜ਼ਿਲ੍ਹੇ ਦੇ ਵਿੱਚ ਫਲੈਗ ਮਾਰਚ ਕੱਢੇ ਜਾ ਰਹੇ ਹਨ, ਜਿਸ ਦੇ ਨਾਲ ਲੋਕਾਂ ਦੇ ਵਿੱਚ ਕੌਨਫੀਡੈਂਸ ਬਿਲਡਿੰਗ ਹੋ ਸਕੇ ਕਿ ਪੁਲਿਸ ਦੀ ਪ੍ਰੈਜ਼ੈਂਸ ਹਰ ਜਗ੍ਹਾ ਹੈ। ਤੇ ਅਸੀਂ ਐਸਐਸਪੀ Nawanshahr ਵੱਲੋਂ, ਡਾਕਟਰ ਮਹਿਤਾਬ ਸਿੰਘ ਆਈਪੀਐਸ, ਉਹਨਾਂ ਵੱਲੋਂ ਸਾਰਿਆਂ ਨੂੰ ਇਹ ਮੈਸੇਜ ਦੇਣਾ ਚਾਹੁੰਦੇ ਹਾਂ ਕਿ ਪੁਲਿਸ ਦੀ ਹਰ ਜਗ੍ਹਾ ਪ੍ਰੈਜ਼ੈਂਸ ਹੈਗੀ ਹੈ। ਵੱਧ ਤੋਂ ਵੱਧ ਲੋਕ ਆਪਣੇ ਘਰਾਂ ਚੋਂ ਨਿਕਲਣ ਪਹਿਲੀ ਤਰੀਕ ਨੂੰ ਤੇ ਜਾ ਕੇ ਵੋਟ ਕਰਨ। ਕਿਸੇ ਨੂੰ ਕਿਸੇ ਵੀ ਤਰੀਕੇ ਦੀ ਦਿੱਕਤ ਦਾ ਸਾਹਮਣਾ ਕਰਨਾ ਪੈਂਦਾ ਹੈ ਜਾਂ ਕਿਤੇ ਕੋਈ ਵੀ ਲਾਅ ਐਂਡ ਆਰਡਰ ਪ੍ਰੋਬਲਮ ਲੱਗਦੀ ਹੈ, ਪੁਲਿਸ ਦੀ ਪ੍ਰੈਜ਼ੈਂਸ ਹਰ ਜਗ੍ਹਾ ਇਨਸ਼ੋਰ ਕਰਾਈ ਜਾ ਰਹੀ ਹੈ। ਤੁਸੀਂ ਪੁਲਿਸ ਨੂੰ ਅੱਗੇ ਆ ਕੇ ਆਪਣੀਆਂ ਦਿੱਕਤਾਂ ਦੱਸੋ, ਹਰ ਚੀਜ਼ ਦਾ ਹੱਲ ਕੀਤਾ ਜਾਏਗਾ।
ਜੇ ਕਿਸੇ ਨੂੰ ਕੋਈ ਪ੍ਰੋਬਲਮ ਆਉਂਦੀ ਆ, ਉਹ ਕਿਹੜੇ ਕੋਈ ਐਸੇ ਨੰਬਰ ਤੇ ਕੰਟੈਕਟ ਕਰ ਸਕਦਾ ਹੈ ਪੁਲਿਸ ਦਾ ਕੋਈ?
ਇਲੈਕਸ਼ਨ ਦੇ ਦੌਰਾਨ ਇੱਕ ਤੇ ਸਪੈਸ਼ਲ ਹੈਲਪਲਾਈਨ ਨੰਬਰ ਜਾਰੀ ਕੀਤਾ ਗਿਆ, ਜਿਹਨੂੰ ਹਰ ਜਗ੍ਹਾ ਫਲੈਸ਼ ਕੀਤਾ ਜਾ ਰਿਹਾ ਹੈ। ਇਸ ਦੇ ਨਾਲ ਹੀ ਸਾਡਾ 112 ਨੰਬਰ ਤੇ ਸਾਰੇ ਪੁਲਿਸ ਸਟੇਸ਼ਨ ਦੇ ਐਸਐਚਓਜ਼ ਦੇ ਨੰਬਰ ਵੀ ਹਰ ਜਗ੍ਹਾ ਪਬਲਿਸਾਈਜ਼ ਕੀਤੇ ਜਾ ਰਹੇ ਹਨ। 112 ਨੰਬਰ ਤੇ ਕੋਈ ਵੀ ਤੁਸੀਂ ਕਾਲ ਕਰੋਗੇ, ਰੈਡੀਲੀ ਉਹਦਾ ਰਿਸਪੌਂਸ ਦਿੱਤਾ ਜਾਏਗਾ। ਐਡੀਸ਼ਨਲ ਫੋਰਸਸ ਵੀ ਆਪਣੇ ਜ਼ਿਲ੍ਹੇ ਦੇ ਵਿੱਚ ਆ ਚੁੱਕੀਆਂ ਹਨ। ਤੁਸੀਂ ਜ਼ਰੂਰ ਪੁਲਿਸ ਨੂੰ ਸਪੋਰਟ ਕਰੋ ਤੇ ਉਹਨਾਂ ਦੀ ਹੈਲਪ ਵੀ ਸੀਕ ਕਰੋ। ਅਸੀਂ ਤੁਹਾਡੇ ਲਈ ਹਮੇਸ਼ਾ ਅਵੇਲੇਬਲ ਹਾਂ।
Thank you.
Thank you.
ਹਾਂਜੀ ਸਰ ਜੀ, ਅੱਜ ਦਾ ਜਿਹੜਾ ਇਹ ਫਲੈਗ ਮਾਰਚ ਹੈਗਾ, ਕਿਹੜੀ ਕਿਹੜੀ ਥਾਂ ਦੇ ਉੱਪਰ ਹੈਗਾ ਔਰ ਕੀ ਤੁਹਾਡਾ ਸੁਨੇਹਾ ਹੈਗਾ ਜੀ?
ਇਹ ਸਰ ਸਾਡੇ ਮਾਨਯੋਗ ਐਸਐਸਪੀ ਸਾਹਿਬ ਐਸਬੀਐਸ ਨਗਰ ਜੀ ਦੇ ਹੁਕਮ ਅਨੁਸਾਰ ਤੇ ਸਾਡੇ ਡੀਐਸਪੀ ਸਾਹਿਬ ਦੇ ਦਿਸ਼ਾ ਨਿਰਦੇਸ਼ ਅਨੁਸਾਰ ਅਸੀਂ ਸਬ ਡਿਵੀਜ਼ਨ Nawanshahr ਦੇ ਵਿੱਚ ਅੱਜ ਔੜ ਇਲਾਕੇ ਵਿੱਚ ਅਸੀਂ ਫਲੈਗ ਮਾਰਚ ਕੀਤਾ, ਜਿੱਥੇ ਐਸਐਸਪੀ ਸਾਹਿਬ ਰਾਹੁਲ ਸਾਹਿਬ ਤੇ Nawanshahr ਦੇ ਐਸਐਸਪੀ ਸਾਹਿਬ ਹਾਜ਼ਰ ਸੀਗੇ ਤੇ ਅਸੀਂ ਬੀਐਸਐਫ ਫੋਰਸ ਨਾਲ ਸੀ ਸਾਡੇ। ਅਸੀਂ ਸਾਰੇ ਏਰੀਆ ਦੇ ਵਿੱਚ ਅਸੀਂ ਫਲੈਗ ਮਾਰਚ ਕੀਤਾ ਤਾਂ ਜੋ ਲੋਕੀ ਆਪਣੇ ਆਪ ਨੂੰ ਸੁਰੱਖਿਅਤ ਮਹਿਸੂਸ ਕਰਨ ਔਰ ਨਿਡਰ ਹੋ ਕੇ, ਬੇਖੌਫ ਹੋ ਕੇ, ਬਿਨਾਂ ਪੱਖਪਾਤ ਤੋਂ ਇਲੈਕਸ਼ਨ ਕੰਪਲੀਟ ਕਰਨ, ਵੋਟਾਂ ਪਾਉਣ।
ਠੀਕ।